ਕਰੀਅਨ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ ਉਸ ਤੋਂ ਪਹਿਲੇ ਉਹਨੂੰ ਦੱਸਿਆ ਨਹੀਂ ਕਿ ప్రతిਦੀਕਾਲ ਆਈਸੀਓ ਦੇ ਵੱਲੋਂ ਕਿਸੇ ਅਣਪਛਾਤੇ ਬੰਦੇ ਤੇ ਬਾਹਰਲੇ ਨੰਬਰ ਤੋਂ ਆਈ ਸੀ। ਨਾਲ ਉਹ ਫਾਇਰ ਕਰਕੇ ਤੇ ਉਹ ਡੌੜ ਗਿਆ ਸੀ। ਫਿਰ ਉਹ ਤੇ ਅਸੀਂ ਹਿਊਮਨ ਇੰਟਰਨਲ ਤੇ ਆਪਣੇ ਟੈਕਨੀਕਲ ਸਾਰੇ ਤੋਰਸ ਲਗਾ ਕੇ ਜਿਸ ਦਿਨ 24 ਆਵਰਜ਼ ਹੀ ਸੀਓਸ ਨੂੰ ਪ्रेस ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ। ਹਾਂ ਇੱਕ ਫਾਇਰ ਕਰਕੇ ਗਿਆ ਸੀ ਇਹ ਦੁਕਾਨ ਦੇ ਕੋਲ ਹੀ ਇਹਨੇ ਸਿੰਦਾ ਹੀ ਮਾਰਿਆ ਸੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਜੀ ਮੈਂ ਇਥੇ ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਕੰਮ ਕਰ ਰਿਹਾ ਹਾਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵਿਪਨ ਵੱਲੋਂ ਵੀ ਸਬੰਧਤ ਕਰ ਲਈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਦੀ ਕਰੀਬ 24 ਕੋ ਸਾਲ ਉਮਰ ਹੈ ਦੋ ਭਰਾ ਨੇ ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ ਉਹਦੇ ਦੀਥ ਫਾਦਰ ਦੀ ਡੈਥ ਹੋ ਚੁੱਕੀ ਹੈ ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ ਜਿਨੇ ਇਹਨੂੰ ਇੱਥੇ ਭੇਜਿਆ ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ 2 ਲੱਖ ਦੀ ਸ਼ੈਡ ਕਮਿਟਮੈਂਟ ਸੀ ਕਿ 2 ਲੱਖ ਦਿੰਦੇ ਆਂਗੇ ਤੇ ਉਹਦੇ ਲਾਲਚ ਵਾਸਤੇ ਆ ਕੇ ਨੇ ਕੰਮ ਇਕ 16 12 ਤਰੀਕ ਨੂੰ ਇਥੇ ਬੇਰਾ ਰੋਡ ਤੇ ਵਿਕੇ ਸੰਜੀ ਦੁਕਾਨ ਤੇ ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ ਉਸ ਤੋਂ ਪਹਿਲੇ ਉਹਨੂੰ ਦੱਸਿਆ ਨਹੀਂ ਕਿ ਫਰੋਤੀ ਦੀ ਕਾਲ ਆਈ ਸੀ ਉਹਦੇ ਵੱਲੋਂ ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕੱਲ ਉਹ ਫਾਇਰ ਕਰਕੇ ਤੇ ਉਹ ਦੌੜ ਗਿਆ ਸੀ ਆਪਾਂ ਫਿਰ ਉਹਤੇ ਅਸੀਂ ਹਿਊਮਨ ਇੰਟਰਨਲ ਤੇ ਆਪਣੇ ਟੈਕਨੀਕਲ ਸਾਰੇ ਸੋਰਸ ਲਗਾ ਕੇ ਅਸੀਂ ਵਿਦਨ 24 ਆਵਰਸ ਹੀ ਉਹ ਸੀਓ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਕਿਹਦੇ ਦਾ ਸਟੇਟਸ ਹੈ ਕਿਹਦੇ ਲਈ ਕੰਮ ਕਰਦਾ ਸੀ ਕਿੰਨੀਆਂ ਰਾਉਂਡ ਫਾਇਰ ਕੀਤੇ ਕਿਤੋਂ ਗ੍ਰਿਫਤਾਰ ਕੀਤਾ ਹਾਂ ਇੱਕ ਫਾਇਰ ਕਰਕੇ ਗਿਆ ਸੀ ਨੇ ਦੁਕਾਨ ਦੇ ਫਰੰਟ ਤੇ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਜੀ ਮੈਂ ਇੱਥੇ ਨਹੀਂ ਦੱਸ ਸਕਦਾ ਕਿ ਉਹ ਕਿਸਦੇ ਲਈ ਕੰਮ ਕਰ ਰਿਹਾ ਹਾਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇੱਥੇ ਡਿਸਕਸ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜੀ ਅੰਦਰੋਂ ਦੀ ਹੈ ਕੋਈ ਵੈਪਨ ਮਿਲੇਗੀ ਨਹੀਂ ਅਜੇ ਨਹੀਂ ਵੈਪਨ ਵੱਲੋਂ ਵੀ ਸਾਡੀ ਪੈਰਲਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਚੋਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਨਹੀਂ ਹਾਲਦੀ ਕੜੀ ਜਿੰਨੀ ਕੋਈ ਪ੍ਰੀਮੀਨਰਲੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਮੇਨ ਕਾਰਨ ਨਹੀਂ ਸੀ ਇਹ ਕਰੀਬ 24 ਕੋ ਸਾਲ ਉਮਰ ਹੈ ਦੋ ਭਰਾ ਨੇ ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ ਅਗਰ ਇਹਦਾ ਫਾਦਰ ਦੀ ਡੈਥ ਹੋ ਚੁੱਕੀ ਆ ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ ਜਿਨੇ ਇਹਨੂੰ ਇੱਥੇ ਭੇਜਿਆ ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ 2 ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ 2 ਲੱਖ ਤਿੰਨ ਦਿੱਤੇ ਜਾਣਗੇ ਤੇ ਉਹਦੇ ਲਾਲਚ ਵਿੱਚ ਆ ਕੇ ਨੇ ਕੰਮ ਕੀਤਾ ਜਦੋਂ ਮਾਰ ਲਿਆ ਜਾਏਗਾ ਇਨਵੈਸਟੀਗੇਸ਼ਨ ਤੇ ਕੀ ਲੱਗਦਾ ਕੀ ਖੁਲਾਸੇ ਹੋ ਸਕਦੇ ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੌੜ ਉਸ ਆਪਣੀ ਲਈ ਕੀਤੀ ਸੀ ਕਿਸ ਤਰੀਕੇ ਨਾਲ ਇਹਨੂੰ ਬਿਨੋਵਰ ਕੀਤਾ ਤੇ ਉਹ ਪਿੱਛੇ ਇਹ ਦੇ ਮੰਗਰ ਹੈ ਕੌਨ ਸੀ ਬੰਦਾ ਤੇਰਾ ਨਾਮ ਕੀ ਹੈ ਤੇ ਆਪਣਾ ਫੜਿਆ ਕਿ ਗੁਰਸਾਹਿਬ ਸਿੰਘ ਹੈ ਇਹਦਾ ਨਾਮ ਸਨੁਖ ਹਰਜੀਤ ਸਿੰਘ ਮੁਦਿਆਨ ਪਿੰਡ ਹੈ ਇਹਦਾ ਘਮਨ ਕਲਾਂ ਪਿੰਡ ਠਾਣੇ ਚ ਕੰਨਾਂ ਪਿੰਡ ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਇਹ ਸਾਰੀ ਸੀਆਈਏ ਦੀ ਟੀਮ ਸਾਰੇ ਸਿਟੀ ਦੀ ਟੀਮ ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਪਹਿਲਾਂ ਕਿਸੇ ਕੇਸ 'ਚ ਇਨਵੋਲਵ ਹੋਇਆ ਨਹੀਂ ਅਜੇ ਮੈਂ ਨਹੀਂ ਇਧਰ ਗੋਥਰੂ ਹੋਇਆ ਵੈਸੇ ਨਹੀਂ ਹੋਰ ਕਿਸੇ ਕੇਸ ਤੇ ਕੰਟ੍ਰੀ ਨਹੀਂ ਅਜੇ ਇਨਵੈਸਟੀਗੇਸ਼ਨ ਜਲਦੀ ਵੀ ਉਸਰਾ ਇਹ ਦੱਸਦਾ ਕਿ ਇਹਨੂੰ 2 ਲੱਖ ਦੀ ਇਹਨੂੰ ਕਿਹਾ ਗਿਆ ਸੀ ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ ਉਸ ਤੋਂ ਪਹਿਲੇ ਉਹਨੂੰ ਦੱਸਿਆ ਨਹੀਂ ਕਿ ਪ੍ਰਤੀ ਦਿਕਾਲ ਆਈਸੀਯੂ ਦੇ ਉੱਪਰੋਂ ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ। ਨਾਲ ਉਹਨੂੰ ਫਾਇਰ ਕਰਕੇ ਤੇ ਉਹ ਡੌੜ ਗਿਆ ਸੀ ਫਿਰ ਉਹ ਤੇ ਅਸੀਂ ਹਿਊਮਨ ਰਿਸੋਰਸ ਨਾਲ ਤੇ ਆਪਣੇ ਟੈਕਨੀਕਲ ਸਾਰੇ ਕੋਰਸ ਲਗਾ ਕੇ ਕਿਸੇ ਦਿਨ 24 ਆਵਰਜ਼ ਦੀ ਸੀਓ ਨੂੰ ਪ੍ਰੈਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਹਾਂ ਇੱਕ ਫਾਇਰ ਕਰਕੇ ਗਿਆ ਸੀ ਇਹ ਦੁਕਾਨ ਦੇ ਕੋਲ ਹੀ ਇਹਨੇ ਸਿੰਦਾ ਹੀ ਮਾਰਿਆ ਸੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਜੀ ਐਥੇ ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਕੰਮ ਕਰ ਰਿਹਾ ਹਾਂ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੈਪਨ ਵੱਲੋਂ ਵੀ ਸਬਕਾਂ ਲਈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵਿਪਨ ਆਇਆ ਤੇ ਅੱਗੇ ਇਹ ਕਿਸ ਨੂੰ ਵਿਪਨ ਦੇ ਆਇਆ। ਜਿਹਦੀ ਕਰੀਬ 24 ਕੋ ਸਾਲ ਉਮਰ ਹੈ, ਦੋ ਭਰਾ ਨੇ। ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ। ਉਹਦੇ ਦੇਖ ਫਾਦਰ ਦੀ ਡੈਥ ਹੋ ਚੁੱਕੀ ਹੈ ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ ਜਿਨੇ ਇਹਨੂੰ ਇੱਥੇ ਭੇਜਿਆ ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ 2 ਲੱਖ ਦੀ ਸ਼ੈਡ ਕਮਿਟਮੈਂਟ ਸੀ। ਕਿ 2 ਲੱਖ ਰੁਪਏ ਦਿੱਤੇ ਜਾਂਗੇ ਤੇ ਉਹਦੇ لالਚ ਵਿੱਚ ਆ ਕੇ ਨੇ ਕੰਮ ਕੀਤਾ। ਇੱਕ 16 12 ਤਰੀਕ ਨੂੰ ਇੱਥੇ ਬੇਹਰਾ ਰੋਡ ਤੇ ਵਿਕੇ ਸੰਜੀ ਦੁਕਾਨ ਤੇ ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ। ਉਸ ਤੋਂ ਪਹਿਲੇ ਉਹਨੂੰ ਦੱਸਿਆ ਨਹੀਂ ਕਿ ਫਰੋਤੀ ਦੀ ਕਾਲ ਆਈ ਸੀ ਉਹਦੇ ਵੱਲੋਂ। ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕਾਲ। ਉਹ ਫਾਇਰ ਕਰਕੇ ਤੇ ਉਹ ਡੌੜ ਗਿਆ ਸੀ ਆਪ। ਫਿਰ ਉਹ ਉੱਤੇ ਅਸੀਂ ਹਿਊਮਨ ਇੰਟਰ ਨਾਲ ਆਪਣੇ ਟੈਕਨੀਕਲ ਸਾਰੇ ਕੋਰਸ ਲਗਾ ਕੇ ਅਸੀਂ ਵਿਦਨ 24 ਆਵਰਸ ਹੀ ਅਸੀਂ ਉਸ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਕੀ ਉਹਦਾ ਸਟੇਟਸ ਹੈ ਜੀ ਕਿਤੇ ਲਈ ਕੰਮ ਕਰਦਾ ਸੀ ਕਿੰਨੀਆਂ ਰਾਉਂਡ ਫਾਇਰ ਕੀਤੇ ਕਿੱਥੋਂ ਗ੍ਰਿਫਤਾਰ ਕੀਤਾ ਹਾਂ ਇੱਕ ਫਾਇਰ ਕਰਕੇ ਗਿਆ ਸੀ ਜੀ ਇਹ ਦੁਕਾਨ ਦੇ ਫਰੰਟ ਤੇ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਜੀ ਮੈਂ ਇੱਥੇ ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਕੰਮ ਕਰ ਰਿਹਾ ਹਾਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇੱਥੇ ਡਿਸਕਸ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜੀ ਅਪਰੰਦੀ ਹੈ ਕੋਈ ਵੈਪਨ ਮਿਲੇਗੀ ਨਹੀਂ ਅਜੇ ਨਹੀਂ ਵੈਪਨ ਵੱਲੋਂ ਵੀ ਸਾਡੀ ਪੈਰਲਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਹੈ ਚੋਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਨਹੀਂ ਹਾਲ ਦੀ ਘੜੀ ਜਿੰਨੀ ਕੋਈ ਪ੍ਰਮੀਨਰਲੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਮੇਨ ਕਾਰਨ ਨਹੀਂ ਹੋਈ ਸੀ ਇਹਦੀ ਕਰੀਬ 24 ਕੋ ਸਾਲ ਉਮਰ ਹੈ ਦੋ ਭਰਾ ਨੇ ਦੂਸਰਾ ਬ੍ਰਦਰ ਹੈ ਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ ਅਦਨ ਦੇ ਫਾਦਰ ਦੀ ਡੈਥ ਹੋ ਚੁੱਕੀ ਆ ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ ਜਿਨੇ ਇਹਨੂੰ ਇੱਥੇ ਭੇਜਿਆ ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ 2 ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ 2 ਲੱਖ ਤਿੰਨ ਦਿੱਤੇ ਜਾਣਗੇ ਤੇ ਉਹਦੇ ਲਾਲਚ ਵਾਸਤੇ ਆ ਕੇ ਨੇ ਕੰਮ ਕੀਤਾ ਜਦੋਂ ਮਾਰ ਲਿਆ ਜਾਏਗਾ ਇਨਵੈਸਟੀਗੇਸ਼ਨ ਤੇ ਕੀ ਲੱਗਦਾ ਕੀ ਖੁਲਾਸੇ ਹੋ ਸਕਦੇ ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੌੜ ਉਸ ਅਪਰਲੀ ਕੀ ਸੀ ਕਿਸ ਤਰੀਕੇ ਨਾਲ ਇਹਨੂੰ ਬਿਨਾਂ ਵਰ ਕੀਤਾ ਤੇ ਉਹ ਪਿੱਛੇ ਇਹ ਦੇ ਮੰਗਰ ਹੈ ਕੌਨ ਸੀ ਇਹਦਾ ਤੇਰਾ ਨਾਮ ਕੀ ਹੈ ਤੇ ਆਪਣਾ ਫੜਿਆ ਕਿ ਗੁਰਸਾਹਿਬ ਸਿੰਘ ਹੈ ਇਹਦਾ ਨਾਮ ਸਨੁਖ ਹਰਜੀਤ ਸਿੰਘ ਮਦਿਆਨ ਪਿੰਡ ਹੈ ਇਹਦਾ ਘਮਨ ਕਲਾਂ ਪਿੰਡ ਠਾਣੇ ਚ ਪੰਨਾ ਪਿੰਡ ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਇਹ ਸਾਰੀ ਸੀਆਈਏ ਦੀ ਟੀਮ ਸਾਰੇ ਸਿਟੀ ਦੀ ਟੀਮ ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਪਹਿਲਾਂ ਕਿਸੇ ਕੇਸ 'ਚ ਇਨਵੋਲਵ ਹੋਇਆ ਨਹੀਂ ਅਜੇ ਮੈਂ ਨਹੀਂ ਇਧਰ ਗੋਥਰੂ ਹੋਇਆ ਵੈਸੇ ਨਹੀਂ ਹੋਰ ਕਿਸੇ ਕੇਸ ਤੇ ਕੰਟ੍ਰੀ ਨਹੀਂ ਅਜੇ ਇਨਵੈਸਟੀਗੇਸ਼ਨ ਜਲਦੀ ਵੀ ਉਸਰਾ ਇਹ ਦੱਸਦਾ ਕਿ ਇਹਨੂੰ 2 ਲੱਖ ਦੀ ਇਹਨੂੰ ਕਿਹਾ ਗਿਆ ਸੀ